ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚ ਚੁੱਕਿਆ ਮੈਂ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਮਿਰਜੇਕੇ। ਮਿਰਜੇਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਵਾੜਾ ਭਾਈ ਕੇ ਪਿੰਡ ਦਾ ਗਵੰਡੀ ਪਿੰਡ ਆ। ਮਿਰਜੇਕੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਘਰ ਬਾਈ ਕਾਲੇ ਦੇ ਘਰੇ ਇਸ ਟਾਈਮ ਆਪਾਂ ਮੌਜੂਦ ਆ ਮਿੱਤਰੋ। ਤੇ ਜਾਨਵਰ ਤੁਹਾਨੂੰ ਇੱਕ ਹੀ ਵਿਖਾਉਣਾ, ਜਿਹੜੇ ਭਰਾ ਚੰਗੇ ਦੁੱਧ ਵਾਲੀ ਗਾਂ ਘਰੋਂ ਲੈਣੀ ਪਸੰਦ ਕਰਦੇ ਆ, ਘਰੇਲੂ ਗਾਂ ਖਰੀਦਣੀ ਚਾਹੁੰਦੇ ਆ, ਤਾਂ ਫਿਰ ਚੱਕੋ ਮਿੱਤਰੋ ਮੋਬਾਈਲ ਤੇ ਬਾਈ ਨੂੰ ਲਾ ਲਿਆ ਜੇ ਫੋਨ, ਜਿਹਨੂੰ ਖਰੀਦਣ ਦਾ ਹੈਗਾ ਵਾ ਜਨੂਨ ਮਿੱਤਰੋ। ਮਿਰਜੇ ਕੇ ਪਿੰਡ ਦੇ ਵਿੱਚ ਕਾਲੇ ਬਾਈ ਦੇ ਘਰੇ ਆਪਾਂ ਮੌਜੂਦ ਆ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ ਤੇ ਜਾਣਕਾਰੀ ਦੇਣੀ ਆ ਬੰਦਾ ਵਾ ਅੰਗਰੇਜ਼ ਤੇ ਜਿਹੜਾ ਦਿੰਦਾ ਵਾ ਸੌਦਾ ਕਰਕੇ ਭੇਜ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਅੰਗਰੇਜ਼ ਬਾਈ, ਕੀ ਹਾਲ ਆ?
ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚ ਸਿਹਤਾਂ ਤੇ ਪਰਿਵਾਰ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਜੀ, ਵਧੀਆ।
ਕਾਲਾ ਬਾਈ ਠੀਕ ਆ?
ਹਾਂਜੀ, ਵਧੀਆ ਜੀ, ਵਧੀਆ।
ਬਾਈ ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ।
ਹੋਰ ਠੀਕ ਠਾਕ ਆ ਨਾ? ਠੀਕ ਆ। ਅੱਛਾ ਅੰਗਰੇਜ਼, ਗੱਲ ਇਉਂ ਆ, ਗਾਂ ਹੈਗੀ ਆ ਕਾਲੇ ਬਾਈ ਦੀ ਤੇ ਕਾਲਾ ਅੱਜ ਸੰਗੀ ਕਾਹਤੋਂ ਜਾਂਦਾ, ਇਹਨੂੰ ਸਦਾ ਸੁਣ
ਹਾਂਜੀ ਹਾਂਜੀ ਹਾਂਜੀ। ਉਹ ਨਹੀਂ, ਇਹ ਫਿਰ ਕੱਪੜੇ ਸਿਉਣ ਦਾ ਕੰਮ ਕਰਦਾ ਇਹ, ਪਰ ਗੱਲਬਾਤ ਕਰਨ ਦਾ ਨਹੀਂ ਪਤਾ ਨਾ ਫਿਰ ਨਾ।
ਆ, ਇਹਦਾ ਕੋਈ ਟਾਈਮ ਲੀੜਿਆਂ ਦਾ ਹੁੰਦਾ ਹਨਾ।
ਹਾਂਜੀ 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 ਹਾਂਜੀ, ਵੀ ਇਹਨੇ ਫੋਨ ਚੱਕਣੇ ਔਖੇ ਹੋ ਜਾਂਦੇ ਕਈ ਵਾਰੀ ਬੰਦੇ ਨੂੰ।
ਫਿਰ ਨੰਬਰ ਲਾ ਦੇਣਾ ਤੇਰਾ ਹੀ ਆਪਾਂ ਹਨਾ।
ਹਾਂਜੀ ਹਾਂਜੀ, ਆਪਣੇ ਨੰਬਰ ਲਾ ਦਿਓ।
ਠੀਕ ਆ ਬਾਈ। ਅੱਛਾ ਗੱਲ ਇਹ ਅੰਗਰੇਜ਼ ਵੀ ਗਾਂ ਜਿਹੜੀ ਕਿੰਨਵਾਂ ਸੂਆ ਸੂੰਦੀ ਆ ਇਹ?
ਹਾਂਜੀ। ਇਹ ਵੀਰੇ ਤੀਜੇ ਸੂਏ ਸੂੰਦੀ ਆ।
ਤੀਜੇ ਸੂਏ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਅੰਗਰੇਜ਼ ਬਾਈ?
ਇਹ ਬਾਈ 10 ਦਿਨ ਪਏ ਬਾਈ ਕਾਲਾ ਦਾ ਸੂਣ ਚ, ਤੇ ਬਾਈ ਨੇ 18-20 ਕਿਲੋ ਦੁੱਧ ਚੋਇਆ ਥੱਲਿਓਂ ਐਤਕੀ।
ਠੀਕ ਆ ਬਾਈ, ਇਹਦੇ ਥੱਲੋਂ ਦੇ ਦੂਗੀ ਗਾਂ ਬਾਈ, ਦਸਾਂ ਦਾ ਬਣਦੀ ਬਹੁਤ ਹੋਊਗੀ ਥੱਲੋਂ।
ਹਾਂ, 22 ਕਿਲੋ ਦੁੱਧ ਦਾ ਰਿਕਾਰਡ ਹੋਊਗਾ ਪੱਕਾ। ਹਾਂਜੀ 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 ਹਾਂਜੀ। ਬਾਕੀ ਝੋਲੀ ਝਾਲੀ ਬਾਈ ਬਹੁਤ ਚੰਗੀ ਆ।
ਇਹ ਤੋਂ ਯਾਰ ਬੈਠਾ ਨਹੀਂ ਜਾਂਦਾ ਹੁੰਦਾ।
ਬਾਕੀ
ਥਣ ਥੁਣ ਚੰਗਾ ਵਾ ਪੂਰਾ ਬਾਈ।
ਬਾਈ ਐ ਵੇਖ ਬਸ।
ਹਾਂ, ਥਣ ਹੀ ਬੜਾ ਚੰਗਾ ਆ, ਸੀਲ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੱਲ ਐ ਵਾ, 2 ਮਿੰਟ ਬਾਈ।
ਭਲਾ ਬੱਚਾ ਪੀ ਜਾਵੇ ਯਾਰ।
ਅੱਛਾ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਫਿਰ
ਕੋਈ ਲੈ ਜੇ ਬਾਈ, ਗਰੰਟੀ ਆ ਫੁੱਲ ਇਹਦੀ।
ਲਾਂਭਾ ਤਾਂ ਨਹੀਂ ਆਉਂਦਾ?
ਹਾਂ, ਨਾ ਨਾ, ਕੋਈ ਚੱਕਰ ਨਹੀਂ ਬਾਈ।
ਇਹ ਨਾ ਵੀ ਗੁਆਂਢੀਆਂ ਦੇ ਘਰੇ ਬਾਲਟੀ ਪਈ ਹੋਵੇ ਜੋ ਚੋਰ
ਨਹੀਂ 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 ਨਹੀਂ
ਫੁੱਲ
ਲੱਗੇ।
ਨਹੀਂ, ਮੇਰੇ ਕੋਲੇ ਬਾਈ ਕੋ ਤਾਂ ਕਾਲੇ ਦੇ ਕੋਲੇ ਆਪਣਾ ਬਹੁਤ ਆਉਣ ਜਾਣ ਆ, ਉਹ ਜੀ ਗੱਲਬਾਤ ਹੈ ਨਹੀਂ ਕੋਈ ਵੀ ਕਿਸੇ ਤਰ੍ਹਾਂ ਦੀ।
ਗਰੰਟੀ ਬਾਈ।
ਨਹੀਂ ਜਾਨਵਰ ਵੀ ਚੰਗਾ ਬਾਈ ਯਾਰ, ਗੱਲ ਇਹ ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ ਅੰਗਰੇਜ਼ ਬਾਈ, ਗੱਲ ਤਾਂ ਮੁੱਕਣੀ ਆ ਸੱਜਣਾ ਰੇਟ ਤੇ ਆ ਕੇ, ਕਿਉਂਕਿ ਪਸ਼ੂ ਚੰਗਾ ਹੀ ਹੁੰਦਾ, ਰੇਟ ਚੰਗਾ ਹੋਣਾ ਜ਼ਰੂਰੀ ਹੈ ਹਨਾ।
ਹਾਂਜੀ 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 ਹਾਂਜੀ।
ਹੁਣ ਮੰਨ ਲਾ ਜੇ ਮੰਗੇ ਕੁਛ ਦੇਣੀ ਕਿਸੇ ਦੀ ਆ, ਗੱਲ ਕਰੀ ਹਾਂ, ਕਿੰਨਾ ਮੁੱਲ ਰੱਖਿਆ ਇਹਦਾ, ਦੇਣੀ ਕਿੰਨੇ ਦੀ?
ਨਹੀਂ ਨਹੀਂ, ਉਹ ਗੱਲ ਆਪਾਂ ਕਰਨੀ, ਫਰਕ ਰੱਖਣੀ ਨਹੀਂ ਬਾਹਲਾ ਬਾਈ। ਮੁੱਲ ਤਾਂ ਬਾਈ 70,000 ਰੁਪਏ ਰੱਖਿਆ ਬਾਈ।
ਜਸ ਦੇਣ ਲੈਣ ਵਾਲਾ ਕੀ ਰੱਖਿਆ ਤੇਰਾ ਸਿਸਟਮ ਘਾਟੇ ਵਾਟੇ ਕਰਕੇ?
ਕਾਠੇ ਬਾਟੇ ਯਾਰ ਮੁੱਲ ਤਾਂ ਬਾਈ 70 ਆ, ਪਰ ਦੇਵਾਂਗੇ 65 ਦੀ ਆਪਾਂ।
ਅੱਛਾ ਵੀ ਨਾ ਗੱਲ
ਜੇ ਕੋਈ ਬੰਦਾ ਦੂਰੋਂ ਆਊਗਾ ਤੇ ਉਹਦਾ 1500 ਹੋ ਜਾਊਗਾ।
ਵੀ ਮੰਨ ਲਾ ਕਹਿਣ ਤੋਂ ਬਾਅਦ ਥੁੱਕ ਲਾ ਕੇ ਗਿਣਨੇ ਆ ਜਿਹੜੇ ਉਹ 65 ਗਿਣਨਾ ਹੈ।
ਬਾਕੀ ਕੋਈ ਗੱਲ ਨਹੀਂ, ਜੇ ਕੋਈ ਬੰਦਾ ਦੂਰੋਂ ਆਊ ਤਾਂ ਉਹਦਾ 1000 ਇੱਧਰ ਉੱਧਰ ਹੋਰ ਵੀ ਕਰ ਦਾਂਗੇ, ਨਹੀਂ ਗੱਲ ਕੋਈ ਹੈ।
ਮੈਂ ਕਹਿ ਦਿਆਂ ਕੁਛ ਕਿੰਨਾ ਕਵਾਂ ਯਾਰ, ਮੈਂ ਕਹਾਂ
ਕਹਿਣ ਨੂੰ ਤੂੰ ਕੁਝ ਕਹੀ ਜਾ, ਜੋ ਮਰਜ਼ੀ ਕਹੀ ਜਾ ਹਨਾ, ਪਰ ਕਾਰਨ ਪਤਾ ਕੀ ਆ, ਆਪਾਂ ਤਾਂ ਜਿਵੇਂ ਆਪਾਂ ਨੂੰ ਭਰਾ ਨੇ ਦੱਸਤਾ ਬਾਈ ਕਾਲੇ ਨੇ।
ਹੈਂ ਗਾਂ ਤੇਰੀ ਹੈਗੀ ਨਾ ਗਾਂ ਤੇਰੀ 55,000 ਦੀ ਆ, ਨਾ 57 ਦੀ ਆ, 60,000 ਦੀ ਗਾਂ ਵੇਚ ਦਿੰਦਾ ਤੇਰੀ। ਕਿਉਂਕਿ ਬਈ ਮੰਨ ਲਾ ਅੱਜ ਦੁੱਧ ਪੀਣ ਵਾਲੀ ਲੈ ਜਾਊਗਾ, ਤੈਨੂੰ 59,999 ਵੀ ਨਹੀਂ ਕਹਿੰਦਾ ਕੋਈ। ਇਹ ਤਰ੍ਹਾਂ ਬਾਤ।
ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਨਾਲ ਸਹੀ ਆ ਬਾਈ, ਚੱਕਰ ਪਤਾ ਕੀ ਆ, ਚਲੋ ਕੋਈ ਗੱਲ ਨਹੀਂ, ਮੌਕਾ ਵੇਖ ਲਾਂਗੇ ਜੇ ਕੋਈ ਦੂਰੋਂ ਆਊ, ਪਰ ਗਾਂ ਦਾ ਰਿਕਾਰਡ ਬਹੁਤ ਚੰਗਾ, 10 ਦਿਨ ਪਏ ਬਾਈ ਸੂਣ ਚ ਜੇ ਬਾਈ ਦੱਸਦਾ।
ਮੌਕਾ ਨਹੀਂ। ਤੋਰੀ ਮਾੜੀ ਜੀ ਇੱਕ ਜਿਹਾ ਇਹਨੂੰ ਲੈ ਕੇ ਜਾਈ ਇਹਨੂੰ ਪਰਾਂ ਨੂੰ।
ਹਾਂ, ਤੋਰ ਤੋਰ ਦੇਣਾ ਵੀਰੇ।
ਲੈ ਜੀ ਮਿੱਤਰੋ, ਤੀਜਾ ਸੂਆ ਸੂੰਦੀ ਆ, ਲਾਲ ਡੱਬੀ ਵੈੜ ਆ, ਮੰਨ ਲਓ 20 ਕਿੱਲੋ ਦੁੱਧ, 20 ਕਿੱਲੋ ਵਾਂਗੂ ਕੰਡੇ ਤੇ ਬਾਈ ਕਾਲੇ ਨੇ ਚੋਇਆ ਹੋਇਆ। ਹਜੇ 10 ਦਿਨਾਂ ਦੀ ਕੱਚੀ ਆ, ਬਣੂਗੀ ਵੈੜ ਬਹੁਤ ਚੰਗੀ, ਥੱਲੋਂ ਤਿਆਰੀ ਤੂਰੀ ਬੜੀ ਜ਼ਬਰਦਸਤ ਕਰੂਗੀ। ਯਕੀਨ ਕਰਿਆ ਜੇ, ਤੁਹਾਨੂੰ ਮੋਬਾਈਲ ਤੇ ਵੈੜ ਘੱਟ ਸੋਹਣੀ ਲੱਗਦੀ ਹੋਊਗੀ, ਪਰ ਜਦੋਂ ਤੁਸੀਂ ਕੋਲੇ ਆ ਕੇ ਫਿਰ ਤੁਸੀਂ ਕੁਰਸੀ ਡਾਹ ਕੇ ਬਹਿ ਜਾਣਾ ਤੇ ਗਾਂ ਦਾ ਸੌਦਾ ਕਰਕੇ ਲੈ ਜਾਣਾ। ਤੇ ਮਿੱਤਰੋ ਥਣ ਥੁਣ ਲੱਗਾ ਮੱਝਾਂ ਵਰਗਾ, ਚਵਾਈ ਪੂਰੀ ਪਾਵਰ ਵਾਲੀ, ਓਕੇ ਦੀ ਰਿਪੋਰਟ ਵੈੜ ਆ ਹਰ ਪੱਖ ਦੀ।
ਬਾਕੀ ਬਾਈ ਐ ਹੀ ਬਹਿ ਜਾਓ ਭਲਾ। ਲੈ
ਲੈ ਆ ਵੇਖ ਬਾਈ, ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਥੱਲੋਂ ਝੋਲ ਵੇਖ ਕਿੰਨਾ ਪਿਆ ਹੈ, ਖਾਲੀ ਆ ਇਹ।
ਬਾਕੀ 10 ਦਿਨ ਪਾਏ ਬਾਈ ਸੂਣ ਚ ਜੀ।
ਇਹ ਸਿਰ ਚੋਂ ਪੂਣੀ ਕੱਤੀ ਆ।
ਹਾਂਜੀ ਹਾਂ।
ਇੱਥੇ ਐਡਾ ਨਹੀਂ ਹੁੰਦਾ, ਐਡੇ ਚੱਡੇ ਵਾਲੇ 50-50 ਕਿੱਲੋ ਦਿੰਦੀਆਂ, ਜਿੱਡੇ ਤੂੰ ਹੱਥ ਕਰੇ ਕਰੀ ਜਾਂਦਾ। ਹਾਂ, ਇੱਥੇ ਨਹੀਂ ਜਾਣਾ ਇਹਨੇ। ਅੱਛਾ, ਨੰਬਰ ਕਿੰਨਾ ਅੰਗਰੇਜ਼ ਬਾਈ?
ਨੰਬਰ ਵੀਰੇ 97795 00792।
ਇੱਕ ਵਾਰੀ ਹੋਰ ਆਉਣ ਦੇ।
97795 00792।
97795 00 792 ਤੇ ਨੰਬਰ ਆਊਗਾ ਤੇਰੇ ਨਾਲ ਹੀ ਹੋਊਗੀ ਗੱਲ ਹਰੀ ਪੱਗ ਵਾਲੇ ਨਾਲ।
792। ਹਾਂਜੀ ਹਾਂ, ਕੋਈ ਗੱਲ ਨਹੀਂ, ਬਾਈ ਨੇ ਮੈਨੂੰ ਸਾਰੀ ਗੱਲਬਾਤ ਸਮਝਾਈ ਆ।
ਤੇ ਅੱਛਾ, ਇਹ ਯਾਰ ਪੱਗ ਦਾ ਕਿੱਥੋਂ ਲੈ ਕੇ ਆਇਆ? ਪੱਗ ਕਿਹੜੇ ਰੰਗ ਦੀ ਹੈ ਤੇਰੀ ਯਾਰ?
ਅੱਛਾ ਜੀ,
ਇਹ ਕਿੱਥੋਂ ਖਰੀਦੀ ਤੂੰ, ਕਿਹੜੀ ਦੁਕਾਨ ਤੋਂ
ਇਹ ਜਿੱਥੋਂ ਮਰਜ਼ੀ ਖਰੀਦ ਲਓ, ਪੱਗ ਦਾ ਕੀ ਆ, ਜਿੱਥੋਂ ਮਰਜ਼ੀ ਖਰੀਦ ਲਓ।
ਹੈ? ਇਹ ਸੋਹਣੀ ਬਹੁਤ ਲੱਗਦੀ ਤੇਰੇ। ਹੋਰ ਗੱਲਾਂ ਦੀਆਂ ਗੱਲਾਂ, ਪੱਗ ਦੇ ਜੱਚਤ ਬਹੁਤਾ ਜਿਉਂਦਾ ਰਹਿ, ਪੱਗ ਪੱਗ ਹੀ ਹੈ। ਕਹਿੰਦਾ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਹਨਾ? ਪੱਗ ਪੱਗ ਹੀ ਆ ਮਿੱਤਰਾ।
ਹਾਂਜੀ।
ਅੱਛਾ, ਨੰਬਰ ਬਾਈ ਦਾ ਸਕਰੀਨ ਤੇ ਆ, ਮਿਰਜੇ ਕੇ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਆ, ਗਾਂ ਦੀ ਜਾਣਕਾਰੀ ਆ, ਕਾਲੇ ਬਾਈ ਦੇ ਘਰੇ ਖੜੀ ਆ, ਜਾਣਕਾਰੀ ਦਿੱਤੀ ਆਪਾਂ ਬਾਈ ਨੂੰ ਅੰਗਰੇਜ਼ ਨੇ। ਗੁਰਦੁਆਰਾ ਸਾਹਿਬ ਦੇ ਕੋਲੇ ਘਰ ਆ।